ਬਾਰੇ ਸਾਰਿਆਂ ਵਾਸਤੇ ਇਹ ਸਿੱਖੀ ਦਾ ਧੁਰਾ ਆ। ਮੈਂ ਕੋਈ ਵੀ ਗੱਲ ਅਕਾਤਖ ਤੋਂ ਜਾਂ ਜਹੇਦਾਰ ਦੇ ਉਹਦੇ ਵਿੱਚ ਗੱਲ ਨਹੀਂ ਕਹਿ ਸਕਦਾ ਪਰ ਇੱਕੋ ਗੱਲ ਆ ਕਿ ਜੋ ਅਸੀਂ ਆਪਣਾ ਸਵਸਥਿਕਾ ਦੇ ਦਿੱਤਾ ਸੀ ਜੋ ਜਹੇਦਾਰ ਸਾਹਿਬ ਸਾਨੂੰ ਅੱਜ ਜੋ ਵੀ ਫੈਸਲਾ ਲੈਣਗੇ ਉਹ ਖੜੇ ਮੱਥੇ ਪਰਵਾਣ ਕਰਾਂਗੇ ਜੇ ਤੁਹਾਨੂੰ ਚਾਹੀ ਕਿ ਸਖਤ ਸਜ਼ਾ ਲੱਗ ਸਕਦੀ ਹੈ ਅੱਜ ਮੈਂ ਖੜੀ ਜੋ ਵੀ ਫੈਸਲਾ ਕਰਨਗੇ ਜਦ ਆਪਾਂ ਗੱਲੇ ਨਿਬੇੜ ਦਿੱਤੀ ਵੀ ਜਿਹੜਾ ਵੀ ਫੈਸਲਾ ਜਿਹਦਾ ਸਾਹਿਬ ਕਰਨਗੇ ਆਪਾਂ ਖੜੇ ਮੱਥੇ ਨੂੰ ਮੰਨਾਂਗੇ ਅੱਜ ਤਖਤ ਸਾਹਿਬ ਵਾਲੇ ਪਾਸੇ ਇਸ ਵੇਲੇ ਕਵਾਂਗੇ ਕਿ ਜੋ ਕਰੇ ਬੈਠੀ ਸੀ ਕਹਿ ਦਿੰਦੇ ਆ ਕਿ ਤਖਤ ਵੱਲ ਮੁਹਰੋ ਅੱਜ ਹੁਣ ਤਖਤ ਸਾਹਿਬ ਤੇ ਤੁਸੀਂ ਪੇਸ਼ ਹੋਣ ਲੱਗੇ ਹੋ ਸਾਹਮਣੇ ਨਿਸ਼ਾਨ ਸਾਹਿਬ ਝੂਮ ਰਹੇ ਨਜ਼ਰ ਆ ਰਹੇ ਨੇ ਤਾਂ ਅੱਜ ਜ਼ੈਨ ਚ ਚੱਲ ਕੀ ਰਿਹਾ ਉਸ ਵੇਲੇ ਜੋ ਘਟਨਾ ਕਰਮ ਹੋਇਆ ਤੁਹਾਨੂੰ ਲੱਗਦਾ ਹੈ ਕਿ ਗਲਤੀ ਉਸ ਵੇਲੇ ਹੋਈ ਤੁਹਾਨੂੰ ਇਸ ਬਾਰੇ ਪਤਾ ਸੀ ਤੁਸੀਂ ਉਸ ਵੇਲੇ ਨਾਲ ਸ਼ਾਮਲ ਸੀ ਜਦੋਂ ਮੀਟਿੰਗਾਂ ਹੋਈਆਂ ਕੁਝ ਤੁਹਾਡੇ ਧਿਆਨ ਦੇ ਵਿੱਚ ਸੀ ਦੇਖੋ ਜ਼ਰੂਰ ਨਹੀਂ ਹੁੰਦਾ ਸਾਰੀਆਂ ਗੱਲਾਂ ਜਿਹੜੀਆਂ ਸਾਰਿਆਂ ਮੰਤਰੀਆਂ ਦੇ ਧਿਆਨ ਵਿੱਚ ਹੋਣ ਆਪੋ ਆਪਣਾ ਪੋਰਟਫੋਲੀਓ ਹੁੰਦਾ ਹੈ ਕੁਝ ਗੱਲਾਂ ਜਿਹੜੀਆਂ ਹੋਮ ਮਿਨਿਸਟਰ ਕੋ ਹੁੰਦੀਆਂ ਕੋਈ ਸੀਐਮ ਕੋ ਹੁੰਦੀਆਂ ਮੇਰੇ ਕੋ ਪੋਰਟਫੋਲੀਓ ਜਿਹੜਾ ਸੀ ਮੈਨੂੰ ਉਹਦੇ ਬਾਰੇ ਪਤਾ ਹੈ ਸੋ ਫਿਰ ਵੀ ਕੈਬਨਟ ਦੀਆਂ ਮੀਟਿੰਗਾਂ ਹੁੰਦੀਆਂ ਸਾਂਝੀਆਂ ਹੁੰਦੀਆਂ ਇਹ ਮਸਲੇ ਕੈਬਨਟ ਵਿੱਚ ਆਏ ਨਹੀਂ ਜਿਹੜੇ ਇੱਥੇ ਜਿਹੜੇ ਪੇਸ਼ ਹੋਏ ਆ ਅੱਜ ਤੁਹਾਡੇ ਸਾਹਮਣੇ ਕਦੇ ਕੋਈ ਚਰਚਾ ਹੋਈ ਸੀ ਨਹੀਂ ਮੈਂ ਜਿਹੜੀ ਗੱਲ ਕਰ ਰਿਹਾ ਕਿ ਮੇਰੇ ਕੋ ਆਪਣਾ ਮੇਰੇ ਕੋ ਚਾਰ ਮਹਿਕਮੇ ਸੀ ਮੈਂ ਉਹਨਾਂ ਦੇ ਉਹਨਾਂ ਲਈ ਮੈਂ ਜਵਾਬ ਦੇ ਆ ਚਾਰ ਮਹਿਕਮਿਆਂ ਵਾਸਤੇ ਜਿਹੜਾ ਪੋਰਟਫੋਲੀਓ ਮੇਰੇ ਕੋ ਨਹੀਂ ਸੀਗਾ ਉਹਦੇ ਬਾਰੇ ਮੈਂ ਕੀ ਡਿਟੇਲ ਕੀ ਦੱਸ ਸਕਦਾ ਜਦੋਂ ਤੁਹਾਨੂੰ ਪਤਾ ਲੱਗਿਆ ਸੀ ਕਿ ਇਹ ਸਭ ਚੱਲ ਰਿਹਾ ਹੈ ਤਾਂ ਉਦੋਂ ਕੋਈ ਤੁਸੀਂ ਟਿੱਪਣੀ ਕੀਤੀ ਜਾਂ ਤੁਸੀਂ ਆਵਾਜ਼ ਚੁੱਕੀ ਕਦੇ ਕਿਉਂਕਿ ਸਿਕੋ ਮੈਂ ਕਿ ਇਹ ਤਾਂ ਗੱਲ ਹੁਣ ਸਾਹਮਣੇ ਆਈ ਹੈ ਅੱਜ ਜਦੋਂ ਕੁਝ ਬੰਦਿਆਂ ਨੇ ਆ ਕੇ ਇੱਥੇ ਪੇਸ਼ ਹੋ ਕੇ ਅਸੀਂ ਗਨਾਹ ਕਰ ਰਹੇ ਆਂ ਤੇ ਉਹ ਉਹਨੇ ਜੇ ਗਨਾਹ ਕਰ ਆ ਕੇ ਉਹਨ ਉੱਥੇ ਜਹਦਰ ਸਾਹਿਬ ਸਿੰਘ ਸਾਹਿਬ ਜੋ ਵੀ ਫੈਸਲਾ ਲੈਣਗੇ ਉਹਨੂੰ ਆਪਾਂ ਸਵੀਕਾਰ ਕਰਾਂਗੇ ਤਾਂ ਸਰਕਾਰ ਦਾ ਹਿੱਸਾ ਸਾਰੇ ਸਭ ਦੀ ਜ਼ਿੰਮੇਵਾਰੀ ਹੈ ਜਹਦਰ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਉਹਦੇ ਵਿੱਚ ਤਲਬ ਕੀਤਾ ਹੈਗਾ ਇਥੋਂ ਤੱਕ ਕਿ ਜਿਹੜੀਆਂ ਅੰਤਰਮ ਕਮੇਟੀਆਂ ਬਣੀਆਂ ਐਸਜੀਪੀਸੀ ਦੀ ਉਹਨਾਂ ਨੂੰ ਵੀ ਤਲਬ ਕੀਤਾ ਸਾਰੇ ਇੱਕ ਸਿੱਖ ਦੀ ਡਿਊਟੀ ਬਣਦੀ ਹੈ ਕਿ ਜਹਦਰ ਸਾਹਿਬ ਵੱਲੋਂ ਜਿਹੜਾ ਉਹਨਾਂ ਨੂੰ ਹੁਕਮ ਹੋਵੇ ਉੱਥੇ ਉਸ ਚੁਕਾਉਣਾ ਸੌਦਾ ਸਾਧ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਸੌਦਾ ਸਾਧ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਪਾਜੀ ਇਹਦੇ ਤੁਸੀਂ ਦੇਖੋ ਇਹ ਸਰਕਾਰ ਦਾ ਕੰਮ ਨਹੀਂ ਸੀਗਾ ਇਹ ਕੰਮ ਜਹੇਦਾਰ ਸਾਹਿਬ ਕਰਦਾ ਸੀਗਾ ਉਹਨਾਂ ਨੇ ਮਾਫੀ ਦਿੱਤੀ ਉਹਨੇ ਵਾਪਸ ਲੈ ਲਈ ਤਾਂ ਉਹ ਦੱਸ ਸਕਦੇ ਮੈਂ ਕੁਝ ਨਹੀਂ ਕਹਿ ਸਕਦਾ ਆ ਗਿਆ ਅੱਜ ਹੋ ਸਕਦਾ ਫੈਸਲਾ ਕਰੋ ਆਪਾਂ ਜੇ ਆਪਾਂ ਜਿਸ ਜਗ੍ਹਾ ਤੇ ਖੜੇ ਆਂ ਇਹ ਜਗ੍ਹਾ ਤੁਹਾਡੇ ਸਾਰਿਆਂ ਵਾਸਤੇ ਇਹ ਸਿੱਖੀ ਦਾ ਧੁਰਾ ਆ ਮੈਂ ਕੋਈ ਵੀ ਗੱਲ ਅਦਾਲਤ ਤੱਕ ਤੋਂ ਜਾਂ ਜਹੇਦਾਰ ਦੇ ਉਹਦੇ ਵਿੱਚ ਗੱਲ ਨਹੀਂ ਕਹਿ ਸਕਦਾ ਪਰ ਇੱਕੋ ਗੱਲ ਆ ਕਿ ਜੋ ਅਸੀਂ ਆਪਣਾ ਸਪਾਸਿਕਾ ਦੇ ਦਿੱਤਾ ਸੀ ਜੋ ਜਹਦਰ ਸਾਹਿਬ ਸਾਨੂੰ ਅੱਜ ਜੋ ਵੀ ਫੈਸਲਾ ਲੈਣਗੇ ਉਹ ਖੜੇ ਮੱਥੇ ਪਰਵਾਣ ਦੇਗਾ ਮੈਨੂੰ ਚਾਹੀ ਕਿ ਸਖਤ ਸਜ਼ਾ ਲੱਗ ਸਕਦੀ ਹੈ ਅੱਜ ਮੈਂ ਖੜੇ ਜੋ ਵੀ ਫੈਸਲਾ ਕਰਨਗੇ ਜਦ ਆਪਾਂ ਗੱਲੇ ਨਿਬੇੜ ਦਿੱਤੀ ਵੀ ਜਿਹੜਾ ਵੀ ਫੈਸਲਾ ਜਹਦਰ ਸਾਹਿਬ ਕਰਨਗੇ ਉਹ ਆਪ ਖੜੇ ਮੱਥੇ ਨੂੰ ਮੰਨਾਂਗੇ ਅੱਛਾ ਤਖਤ ਸਾਹਿਬ ਵਾਲੇ ਪਾਸੇ ਇਸ ਵੇਲੇ ਕਵਾਂਗੇ ਕਿ ਜੋ ਕਰੇ ਬੈਠੀ ਸੀ ਕਹਿ ਦਿੰਦੇ ਆ ਕਿ ਤਖਤ ਵੱਲ ਮੁਹਰੋ ਅੱਜ ਹੁਣ ਤਖਤ ਸਾਹਿਬ ਤੇ ਤੁਸੀਂ ਪੇਸ਼ ਹੋਣ ਲੱਗੇ ਹੋ ਸਾਹਮਣੇ ਨਿਸ਼ਾਨ ਸਾਹਿਬ ਝੂਮ ਰਹੇ ਨਜ਼ਰ ਆ ਰਹੇ ਨੇ ਤਾਂ ਅੱਜ ਜ਼ੈਨ ਚ ਚੱਲ ਕੀ ਰਿਹਾ ਉਸ ਵੇਲੇ ਜੋ ਘਟਨਾ ਕਰਮ ਹੋਇਆ ਤੁਹਾਨੂੰ ਲੱਗਦਾ ਹੈ ਕਿ ਗਲਤੀ ਉਸ ਵੇ ਲਈ ਤੁਹਾਨੂੰ ਇਸ ਬਾਰੇ ਪਤਾ ਸੀ ਤੁਸੀਂ ਉਸ ਵੇਲੇ ਨਾਲ ਸ਼ਾਮਲ ਸੀ ਜਦੋਂ ਮੀਟਿੰਗਾਂ ਹੋਈਆਂ ਕੁਝ ਤੁਹਾਡੇ ਧਿਆਨ ਦੇ ਵਿੱਚ ਸੀ ਦੇਖੋ ਜ਼ਰੂਰ ਨਹੀਂ ਹੁੰਦਾ ਸਾਰੀਆਂ ਗੱਲਾਂ ਜਿਹੜੀਆਂ ਸਾਰਿਆਂ ਮੰਤਰੀਆਂ ਦੇ ਧਿਆਨ ਵਿੱਚ ਹੋਣ ਆਪ ਆਪਣਾ ਪੋਰਟਫੋਲੀਓ ਹੁੰਦਾ ਹੈ ਕੁਝ ਗੱਲਾਂ ਜਿਹੜੀਆਂ ਹੋਮ ਮਿਨਿਸਟਰ ਕੋ ਹੁੰਦੀਆਂ ਕੁਝ ਸੀਐਮ ਕੋ ਹੁੰਦੀਆਂ ਮੇਰੇ ਕੋ ਪੋਰਟਫੋਲੀਓ ਜਿਹੜਾ ਸੀ ਮੈਨੂੰ ਉਹਦੇ ਬਾਰੇ ਪਤਾ ਹੈ ਸੋ ਫਿਰ ਵੀ ਕੈਬਨਟ ਦੀਆਂ ਮੀਟਿੰਗਾਂ ਹੁੰਦੀਆਂ ਸਾਂਝੀਆਂ ਹੁੰਦੀਆਂ ਇਹ ਮਸਲੇ ਕੈਬਨਟ ਵਿੱਚ ਆਏ ਨਹੀਂ ਜਿਹੜੇ ਇੱਥੇ ਜਿਹੜੇ ਪੇਸ਼ ਹੋਏ ਆ ਅੱਛਾ ਤੁਹਾਡੇ ਸਾਹਮਣੇ ਕਦੇ ਕੋਈ ਚਰਚਾ ਹੋਈ ਸੀ ਨਹੀਂ ਮੈਂ ਜਿਹੜੀ ਗੱਲ ਕਰ ਰਿਹਾ ਕਿ ਮੇਰੇ ਕੋ ਆਪਣਾ ਮੇਰੇ ਕੋ ਚਾਰ ਵਿਭਾਗਾਂ ਸੀ ਮੈਂ ਉਹਨਾਂ ਦੇ ਉਹਨਾਂ ਲਈ ਮੈਂ ਜਵਾਬ ਦੇ ਆ ਚਾਰ ਵਿਭਾਗਾਂ ਵਾਸਤੇ ਜਿਹੜਾ ਪੋਰਟਫੋਲੀਓ ਮੇਰੇ ਕੋ ਨਹੀਂ ਸੀਗਾ ਉਹਦੇ ਬਾਰੇ ਮੈਂ ਕੀ ਡਿਟੇਲ ਕੀ ਦੱਸ ਸਕਦਾ ਜਦੋਂ ਤੁਹਾਨੂੰ ਪਤਾ ਲੱਗਿਆ ਸੀ ਕਿ ਇਹ ਸਭ ਚੱਲ ਰਿਹਾ ਤਾਂ ਉਦੋਂ ਕੋਈ ਤੁਸੀਂ ਟਿੱਪਣੀ ਕੀਤੀ ਜਾਂ ਤੁਸੀਂ ਆਵਾਜ਼ ਚੁੱਕੀ ਕਦੇ ਕਿਉਂਕਿ ਸਿਕੋਂ ਮੈਂ ਕਿਹਾ ਇਹ ਤਾਂ ਗੱਲ ਹੁਣ ਸਾਹਮਣੇ ਆਈ ਹੈ ਅੱਜ ਜਦੋਂ ਕੁਝ ਬੰਦਿਆਂ ਨੇ ਆ ਕੇ ਇੱਥੇ ਪੇਸ਼ ਹੋ ਕੇ ਆ ਅਸੀਂ ਗਨਾਹ ਕਰ ਰਹਾਂ ਹਾਂ ਤੇ ਉਹ ਗਉਨੀ ਜੇ ਗਨਾਹ ਕਰ ਰਹ ਉੱਥੇ ਜਹਦਾ ਸਾਹਿਬ ਸਿੰਘ ਸਾਹਿਬ ਜੋ ਵੀ ਫੈਸਲਾ ਲੈਣਗੇ ਉਹਨੂੰ ਆਪਾਂ ਸਵੀਕਾਰ ਕਰਾਂਗੇ ਤਾਂ ਸਰਕਾਰ ਦਾ ਹਿੱਸਾ ਸਾਰੇ ਸਭ ਦੀ ਜ਼ਿੰਮੇਵਾਰ ਬੀਜਪੀ ਜਹਦਾ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਉਹਦੇ ਵਿੱਚ ਤਲਬ ਕੀਤਾ ਹੈਗਾ ਇੱਥੋਂ ਤੱਕ ਕਿ ਜਿਹੜੀਆਂ ਅੰਤਰਮ ਕਮੇਟੀਆਂ ਬਣੀਆਂ ਐਸਜੀਪੀਸੀ ਦੀ ਉਹਨਾਂ ਨੂੰ ਵੀ ਤਲਬ ਕੀਤਾ ਸਾਰੇ ਇੱਕ ਸਿੱਖ ਦੀ ਡਿਊਟੀ ਬਣਦੀ ਹੈ ਕਿ ਜਹਦਾ ਸਾਹਿਬ ਵੱਲੋਂ ਜਿਹੜਾ ਉਹਨਾਂ ਨੂੰ ਹੁਕਮ ਹੋਵੇ ਉੱਥੇ ਉਸੇ ਚੁਕਾਉਣਾ ਸੌਦਾ ਸਾਧ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਸੌਦਾ ਸਾਧ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਪਾਜੀ ਇਹਦੇ ਤੁਸੀਂ ਦੇਖੋ ਇਹ ਸਰਕਾਰ ਦਾ ਕੰਮ ਨਹੀਂ ਸੀਗਾ ਇਹ ਕੰਮ ਜੈਸਦਾ ਸਾਹ ਬਣਦਾ ਸੀਗਾ ਉਹਨਾਂ ਨੇ ਮਾਫੀ ਦਿੱਤੀ ਉਹ ਨਹੀਂ ਵਾਪਸ ਲੈ ਲਈ ਤਾਂ ਉਹ ਦੱਸ ਸਕਦੇ ਮੈਂ ਕੁਝ ਨਹੀਂ ਕਹਿ ਸਕਦਾ